ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੈਗਾ ਇਸ ਟਾਈਮ ਬੈਲਜੀਅਮ। ਅੱਜ ਮੈਂ ਤਿੰਨ ਵਜੇ ਉੱਠ ਕੇ ਐਕਸਰਸਾਈਜ਼ ਲਾ ਕੇ ਸ਼ਿਫਟ ਕਰਤੀ ਸਟਾਰਟ ਚਾਰ ਵਜੇ, ਤੇ ਟਾਈਮ ਪੂਰਾ ਪੂਰਾ ਦਾ ਮੈਂ ਟਰਾਲਾ ਚੱਕਣਾ ਦਾ ਪੋਰਟ ਤੇ। ਪੋਰਟ ਤੇ ਟਰਾਲਾ ਚੱਕ ਕੇ ਦੋ ਸੌ ਕਿਲੋਮੀਟਰ ਮੈਂ ਲੋਡ ਕਰਨ ਆਉਣਾ ਤਾ, ਤੇ ਹੁਣ ਮੈਂ ਜਾ ਰਿਹਾ। ਲੋਡਿੰਗ ਵਾਲੀ ਜਗ੍ਹਾ ਮੇਰੀ ਹੈਗੀ ਚੌਂਤੀ ਕਿਲੋਮੀਟਰ। ਮੈਨੂੰ ਦੋ ਘੰਟੇ ਤੇਈ ਮਿੰਟ ਹੋ ਗਏ ਚਲਾਉਂਦੇ ਨੂੰ ਗੱਡੀ, ਤੇ ਦੋ ਜਗ੍ਹਾ ਤੇ ਲੋਡ ਕਰਨਾ ਇਹ। ਇਹ ਲੋਡ ਕਰਕੇ ਫਿਰ ਮੈਂ ਪੋਰਟ 'ਤੇ ਕੱਟ ਦੇਣਾ ਟਰਾਲਾ। ਤੇ ਹੁਣ ਦਿਨ ਚੜ੍ਹ ਗਿਆ, ਬਾਕੀ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਮਾਹੌਲ। ਆਪਾਂ ਕੰਪਨੀ ਦੇ ਲਾਗੇ ਪਹੁੰਚ ਗਏ ਬਿਲਕੁਲ, ਚਾਰ ਕਿਲੋਮੀਟਰ ਰਹਿ ਗਿਆ। ਕੰਪਨੀ ਦਾ ਅੱਠ ਵਜੇ ਓਪਨ ਹੋਣੀ, ਉੱਥੇ ਜਾ ਕੇ ਖੜ੍ਹਦੇ ਹਾਂ। ਆਹ ਕਿੱਡੇ ਬੜੇ ਬੜੇ ਟਰੈਕਟਰ, ਤਵੀਆਂ ਕਿੰਨੀਆਂ ਤਗੜੀਆਂ ਤਗੜੀਆਂ। ਇਹ ਪਿੰਡ 'ਚ ਹੈਗਾ ਫੈਕਟਰੀ, ਇੱਥੇ ਦੇ ਆਪਾਂ ਲੋਡ ਕਰਨਾ।
It is on your left.
ਇਹ ਫੈਕਟਰੀ 'ਚ ਆਪਾਂ ਲੋਡ ਕਰਨਾ।
Turn right, then your destination will be on the left.
Turn right, then you have reached your destination. It is on turn left.
Your destination is on the left.
Then turn left.
ਇੱਥੇ ਦੇ ਲੋਡ ਕਰਨਾ ਆਪਾਂ। ਇਹ ਕੰਪਨੀ ਹੈ, ਇੱਥੇ ਕੈਮਰਾ ਚਲਾਉਣਾ ਮਨਾ ਹੈ। ਤੇ ਮੇਰਾ ਟਰੱਕ ਹੋ ਗਿਆ ਲੋਡ। ਇਹ ਜੈਮ ਲੋਡ ਕੀਤੇ ਆ, ਦੋ ਜੈਮ ਦਿੱਤੇ ਮੈਨੂੰ, ਤੇ ਹੁਣ ਮੈਂ ਅਗਲਾ ਲੋਡ ਕਰਨ ਚੱਲਿਆ। ਉਹ ਟਰੈਕਟਰ ਆ ਗਿਆ ਝੋਟਾ। ਆਪਾਂ ਨਿਕਲ ਗਏ ਪਿੰਡ ਚੋਂ, ਹੁਣ ਚੱਲਦੇ ਆਂ ਅਗਲੇ ਪਿੰਡ 'ਚ ਲੋਡ ਕਰਨ। ਇਹ ਟਰੈਕਟਰ ਟਰਾਲੀ ਹੈ, ਇਹ ਟਰਾਲਿਆਂ ਵਰਗੇ ਹੈ ਟਰੈਕਟਰ ਟਰਾਲੀ। ਇਹ ਸਾਰਾ ਸਾਗ ਜਿਹਾ ਲੱਗਿਆ ਵਾ।
ਇਹ ਆ ਗਿਆ ਜੀ ਅਗਲਾ ਪਿੰਡ, ਜਿੱਥੋਂ ਹੁਣ ਆਪਾਂ ਲੋਡ ਕਰਨਾ, ਤੇਰਾਂ kilometre ਰਹਿ ਗਿਆ।
After three hundred fifty meters, cross the roundabout and take the second exit, N four.
ਇਹ ਹੈ ਜੀ ਬੈਲਜੀਅਮ ਦੇ ਪਿੰਡ। ਇਹ ਫੁੱਲ ਲਾਏ ਵੇ, ਕਿੰਨਾ ਸੰਘਣਾ ਜੰਗਲ ਹੈ, ਕਿੰਨਾ ਸੋਹਣਾ ਵਿਊ ਆਇਆ ਕਰਦਾ। ਗਾਈਆਂ ਦਾ ਰਾਉਂਡ ਬੋਰਡ। ਇਹ ਚਰਚ ਹੈ ਇੱਥੇ ਦੀ। ਆਪਾਂ ਲੋਡਿੰਗ ਵਾਲੀ ਜਗ੍ਹਾ ਪਹੁੰਚ ਗਏ ਵੇ। ਇੱਧਰ ਹੈ ਕੰਪਨੀ, ਦੋ ਗੱਡੀਆਂ ਅੱਗੇ, ਫੇਰ ਮੇਰਾ ਨੰਬਰ ਆਉਣਾ। ਆਪਾਂ ਜਾਨੂੰ ਰੋਟੀ ਛਕਦੇ ਹਾਂ। ਕਈ ਕੰਪਨੀਆਂ ਸੇਫਟੀ ਬਹੁਤ ਮੰਗਦੀਆਂ ਤੇ ਹੈਲਮਟ ਲਾਉਣਾ ਪੈਂਦਾ ਤੇ ਟਰੱਕ ਬੈਲਟਾਂ ਮਾਰਤੀਆਂ। ਅੱਜ ਦੋਨਾਂ ਸਾਈਡਾਂ ਤੇ ਸਾਈਡ ਗਟਰ ਓਪਨ ਕੀਤਾ ਵਾ। ਆ ਪਸੀਨਾ ਵਹਿ ਗਿਆ ਐਨ ਪੂਰਾ। ਇਹ ਪਿੰਡ ਜਾਇਆ ਮੈਂ ਲੋਡ ਕਰਨ। ਇਹ ਕੰਪਨੀ ਆ ਤੇ ਆਪਾਂ ਲੋਡ ਕਰਕੇ ਬਾਹਰ ਨਿਕਲ ਗਏ।
Cross the roundabout and take the first exit. Cross the roundabout and take the first exit.
ਪਹਿਲੀ ਵਾਰ ਇਹ ਲੋਡ ਮੈਂ ਸਵੀਡਨ ਨੂੰ ਲੈ ਕੇ ਜਾਣਾ। ਮੈਂ ਹੁਣ ਜਾਣਾ ਜਰਮਨ ਪੋਰਟ, ਦੇਖਦੇ ਹਾਂ ਕਦ ਸ਼ਿਪ ਹੈ। ਹੁਣ ਉੱਧਰ ਦੀ ਲੋਕੇਸ਼ਨ ਲਾਉਂਦੇ ਹਾਂ, ਕਿਤੇ ਰੁਕ ਕੇ।
After three hundred meters, cross the roundabout and take the second exit, N two hundred forty-three.
ਇਹ ਆ ਗਿਆ ਗਾਈਆਂ ਵਾਲਾ ਚੌਂਕ। ਆਪਾਂ ਚੜ੍ਹ ਗਏ ਹਾਈਵੇ ਪਰ। ਕੱਲ੍ਹ ਨੂੰ ਪਹੁੰਚੂਗਾ ਮੈਂ ਜਰਮਨ ਪੋਰਟ ਪਰ, ਫੇਰ ਉੱਥੇ ਫੈਰੀ ਲਊਂਗਾ। ਤੇ ਹੁਣ ਆਪਣਾ ਟ੍ਰਿਪ ਹੈਗਾ ਸਵੀਡਨ ਦਾ। ਮੈਂ ਜਰਮਨ ਚ ਐਂਟਰ ਹੋ ਗਿਆ ਤੇ ਤੀਹ ਮਿੰਟ ਦੀ ਲੈਣੀ ਬ੍ਰੇਕ, ਫਿਰ ਤਿੰਨ ਚਾਰ ਘੰਟੇ ਚਲਾਵਾਂ ਗੱਡੀ। ਕੱਲ੍ਹ ਨੂੰ ਰਾਤ ਨੂੰ ਸ਼ਿਪ ਹੈ ਮੇਰਾ ਦਸ ਵਜੇ। ਚੌਵੀ ਘੰਟੇ ਰੈਸਟ ਕਰਕੇ ਫਿਰ ਜਾਵਾਂਗੇ ਆਪਾਂ ਕੱਲ੍ਹ ਨੂੰ ਸ਼ਿਪ ਉੱਥੇ ਪੋਰਟ ਪਰ। ਚਾਹ ਪੀਂਦੇ ਹਾਂ ਬਣਾ ਕੇ। ਚਾਹ ਨਹੀਂ ਆਪਾਂ ਬਣਾਈ, ਆਪਾਂ ਇੰਡੀਆ ਵਾਲੀਆਂ ਸੇਵੀਆਂ ਦੀਆਂ ਉਹ ਦੁੱਧ 'ਚ। ਹੁਣ ਇਹਨਾਂ ਨਿਬੇੜ ਕੇ ਫਿਰ ਚੱਲਾਂਗੇ। ਮੇਰੇ ਕੋਲ ਰਹਿ ਗਏ ਵੀਹ ਮਿੰਟ ਰਹਿ ਗਏ ਪੂਰੇ। ਹਾਂਜੀ, ਆਪਾਂ ਰੁਕ ਗਏ ਜਰਮਨ ਪਾਰਕਿੰਗ 'ਚ। ਸਾਢੇ ਪੰਜ ਵਜੇ ਰੁਕ ਗਿਆ ਤਾਂ ਮੈਂ ਮੈਂ ਬਣਾਏ ਚਾਵਲ ਤੇ ਨਾਲ ਦਹੀਂ। ਤੇ ਕੱਲ੍ਹ ਨੂੰ ਇੱਥੇ ਤੇ ਜਾਵਾਂਗੇ। ਦੋ ਵਜੇ ਤੁਰਨਾ ਮੈਂ ਸਵੇਰ ਨੂੰ। ਸਾਢੇ ਤਿੰਨ ਸੌ ਕਿਲੋਮੀਟਰ ਰਹਿ ਗਿਆ। ਕੱਲ੍ਹ ਨੂੰ ਦਿਨਾਂ ਨੂੰ ਬੈਨ ਹੈ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਜਰਮਨ। ਮੈਂ ਉਹ ਤੋਂ ਪਹਿਲਾਂ ਪਹਿਲਾਂ ਲਾਗਾ ਪਾਸਾ ਪਹੁੰਚਣਾ। ਚਾਰ ਘੰਟੇ ਦਾ ਸਫ਼ਰ ਹੈ। ਕੱਲ੍ਹ ਨੂੰ ਰਾਤ ਨੂੰ ਮੇਰਾ ਸ਼ਿਪ ਹੈ। ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਅਗਲਾ ਮਾਹੌਲ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਹੋ ਗਏ ਰੈਡੀ ਤੇ ਇੱਥੇ ਤੇ ਹੈਗਾ ਤਿੰਨ ਸੌ ਬਾਈ ਕਿਲੋਮੀਟਰ, ਤਿੰਨ ਘੰਟੇ ਛਪੰਜਾ ਮਿੰਟ ਲੱਗਣੇ ਆ। ਹੁਣ ਦੇਖਦੇ ਹਾਂ ਪਹੁੰਚਦੇ ਹਾਂ ਕਿ ਨਹੀਂ। ਸੱਤ ਵਜੇ ਨੋ ਐਂਟਰੀ ਸਟਾਰਟ ਹੋ ਜਾਣੀ। ਹਜੇ ਤਾਂ ਟਾਈਮ ਢਾਈ ਵਜੇ ਤੇ ਦੇਖਦੇ ਹਾਂ ਪੁੱਜਦੇ ਕਿ ਨਹੀਂ ਆਪਾਂ ਥੈਂ ਟਿਕਾਣਾ।
ਅੱਜ ਰਾਤ ਨੂੰ ਸ਼ਿਪ ਹੈ ਮੇਰਾ ਦਸ ਵਜੇ। ਸਫ਼ਰ ਆਪਣਾ ਰਹਿ ਗਿਆ ਇੱਕ ਸੌ ਸੱਠ ਕਿਲੋਮੀਟਰ। ਟਾਈਮ ਹੋ ਗਿਆ ਸਾਢੇ ਚਾਰ ਤੇ ਦੋ ਘੰਟੇ ਆਪਾਂ ਸੁਣਿਆ ਢੱਡਰੀਆਂ ਵਾਲਾ ਬਾਬਾ। ਸੱਤ ਵਜੇ ਨੋ ਐਂਟਰੀ ਸਟਾਰਟ ਹੋਣੀ, ਸਾਢੇ ਛੇ ਵਜੇ ਮੈਂ ਪਹੁੰਚ ਜਾਣਾ। ਕੋਸ਼ਿਸ਼ ਇਹੀ ਹੈ ਵੀ ਉੱਥੇ ਪੋਰਟ 'ਤੇ ਪਹੁੰਚ ਜਾਈਏ। ਆਪਾਂ ਪਹੁੰਚ ਚੱਲੇ ਪੋਰਟ ਪਰ। ਇਹ ਲਾਸਟ ਪਿੰਡ ਕਾ ਹੈ ਪੋਰਟ ਤੇ ਪਹਿਲਾਂ। ਸੱਤ ਕਿਲੋਮੀਟਰ ਰਹਿ ਗਿਆ। ਟਾਈਮ ਛੇ ਵੱਜ ਕੇ ਵੀਹ ਮਿੰਟ ਹੋਏ, ਸੱਤ ਵਜੇ ਨੋ ਐਂਟਰੀ ਹੋਣੀ ਸਟਾਰਟ। ਮੈਂ ਪੋਰਟ 'ਤੇ ਪਹੁੰਚ ਗਿਆ ਤੇ ਇੱਥੇ ਹੀ ਪਾਰਕਿੰਗ ਫੁੱਲ ਆ, ਜਗ੍ਹਾ ਹੈ ਨਹੀਂ ਬਿਲਕੁਲ। ਅੱਧੇ ਰਸਤੇ 'ਚ ਲਾਤੀ ਗੱਡੀ। ਟਾਈਮ ਵੀ ਬੈਨ ਹੋਣੇ ਵਾਲਾ, ਸੱਤ ਵੱਜ ਚੱਲੇ ਤੇ ਬਲੌਗ ਦੀ ਸਮਾਪਤੀ। ਤੇ ਅੱਜ ਰਾਤ ਨੂੰ ਆ ਮੇਰਾ ਸ਼ਿਪ। ਅਗਲਾ ਤੁਹਾਨੂੰ ਦਿਖਾਵਾਂਗੇ ਸਵੀਡਨ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।